ਹਾਂਜੀ ਬਜ਼ੁਰਗੋ, ਕੀ ਆ ਜੀ ਇਹ?
ਇਹਨੂੰ ਰਸ ਭਰੀ ਵੀ ਕਹਿ ਦਿੰਦੇ ਆ ਜੀ। ਇਹਨੂੰ ਲੱਗਦੇ ਆ ਟਮਾਟੇ ਵਾਂਗੂ ਹੁੰਦੇ ਆ ਤੇ ਬਾਹਲੀ ਗੁਣਕਾਰੀ ਹੁੰਦੀ ਹੈ ਸਾਡੇ ਤੰਦਰੁਸਤੀ ਵਾਸਤੇ, ਤਾਂ ਬੜਾ ਵੱਡਾ ਯੋਗਦਾਨ ਹੈ ਇਸ ਚੀਜ਼ ਦਾ ਵੀ।
ਅੱਛਾ ਜੀ ਜੀ ਜੀ। ਰਸ ਭਰੀ ਕਹਿੰਦੇ ਇਹਨੂੰ, ਹੈ ਨਾ?
ਹਾਂਜੀ, ਰਸ ਭਰੀ ਬੋਲ ਦਿੰਦੇ, ਇਹਦੇ ਮਾਂ ਨਾਂ ਵੱਖ-ਵੱਖ ਬੋਲ ਦਿੰਦੇ ਆ ਜੀ।
ਅੱਛਾ ਜੀ,
ਤੇ ਇਹਨੂੰ ਲੱਗ ਜਾਂਦੇ ਆ ਜੀ ਟਮਾਟਿਆਂ ਜਿਹੇ ਵਾਂਗੂ, ਖੱਟ ਮਿੱਠੀ ਜੀ ਹੁੰਦੀ ਆ ਜੀ, ਬਾਹਲੀ ਸਵਾਦ ਆ ਜੀ ਇਹ।
ਠੀਕ ਠੀਕ ਆ ਠੀਕ ਆ। ਇਹ ਕਿਤੇ ਉਹ ਮਕੋਹ ਤਾਂ ਨਹੀਂ ਜੀ?
ਨਹੀਂ, ਮਕੋ ਨਹੀਂ ਜੀ, ਮਕੋ ਵੀ ਆਪਣੇ ਹੈਗੀ ਆ ਜੀ, ਉਹ ਵੀ ਲੱਗੇ ਹੋਏ।
ਅੱਛਾ ਜੀ, ਇਹ ਰਸ ਭਰੀ ਕਹਿੰਦੇ ਇਹਨੂੰ।
ਹਾਂਜੀ, ਇਹਨੂੰ ਰਸ ਭਰੀ ਕਹਿੰਦੇ ਹੋ ਰਿਹਾ ਜੀ।
ਚਲੋ ਨਹੀਂ, ਬਹੁਤ ਵਧੀਆ ਲੈ, ਕਿਆ ਬਾਤ ਆ।
ਮਕੋ ਵੀ ਆਪਣੇ ਕੋਲ ਹੈ, ਹਰੇਕ ਚੀਜ਼ ਹੈਗੀ ਆ ਜੀ।
ਨਹੀਂ ਚਲੋ ਬਹੁਤ ਸੋਹਣਾ,
ਜਿੱਦਾਂ ਹਾਂਜੀ ਚਲਾਈ ਵੀ ਹੈਗੀ ਆਪਣੇ ਕੋਲ, ਇੱਥੇ ਕੋਈ ਚੀਜ਼ ਹੈ ਨਹੀਂ ਜਿਹੜੀ ਵੀ ਨਹੀਂ ਗੀ ਆਪਣੇ ਕੋਲ ਜੀ ਵੈਰਾਈਟੀ।
ਨਹੀਂ ਬਹੁਤ ਬਹੁਤ ਵਧੀਆ ਜੀ, ਕਮਾਲ ਆ ਹੈ।
ਹਾਂਜੀ
ਇਹ ਭਾਜੀ ਕਾਕ ਨੱਜ, ਇਹ ਉਹੀ ਆ।
ਅੱਛਾ, ਇਹ ਕਾਕ ਨੱਜ ਆ, ਰਸ ਭਰੀ ਕਹਿੰਦੇ ਇਹਨੂੰ ਬਾਬਾ ਜੀ।
ਕਾਕ ਨੱਜ ਨਹੀਂ ਜੀ, ਰਸ ਭਰੀ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ,
ਅੱਛਾ, ਕਾਕ ਨੱਜ,
ਨਹੀਂ, ਕਾਕ ਜੰਗਾ, ਕਾਕ ਜੰਗਾ ਕਹਿ ਲਓ।
ਕਾਕ ਜੰਗਾ।
ਬਹੁਤ ਟੇਸਟ ਆ ਖਾਣ ਨੂੰ ਇਹ
ਅੱਛਾ ਜੀ, ਅੱਛਾ।
ਇਹ ਆ ਕਾਕ ਨੱਜ।
ਜੀ।
ਅੱਜ ਤਾਂ ਅੱਜ ਤਾਂ ਜਾਣਕਾਰੀ ਦੇ ਲਈ ਵੱਡੇ ਵੱਡੇ ਦਿੱਗਜ ਇਕੱਠੇ ਹੋਏ ਹੋ ਆ, ਤੇ ਸਾਡੀ ਜਾਣਕਾਰੀ ਮਤਲਬ ਕਹਿ ਸਕਦੇ ਆ ਵੀ ਦੁੱਗਣੀ ਤਿੱਗਣੀ ਚੌਗਣੀ ਸਪੀਡ ਦੇ ਨਾਲ ਵੱਧ ਰਹੀ ਆ।
ਹਾਂ, ਉਹ ਵੀ ਇਦਾਂ ਹੁੰਦਾ ਨਾ, ਇਲਾਕੇ ਇਲਾਕੇ 'ਚ ਅਲੱਗ-ਅਲੱਗ ਨਾਮ ਨਾਲ ਬੁਲਾਉਂਦੇ ਆ।
ਜੀ ਜੀ ਜੀ।
ਉਹ ਕਈ ਲੋਕ ਤੁਸੀਂ YouTube ਤੇ ਦੇਖੋਗੇ ਨਾ, ਕੋਈ ਇਹਨੂੰ ਅ- ਅਸ਼ਵਗੰਧਾ ਕਹੀ ਜਾਂਦਾ, ਕੋਈ ਇਹਨੂੰ ਮਕੋ ਕਹੀ ਜਾਂਦਾ, ਪਰ ਇਹ ਕਾਕਨਜ ਆ।
ਹਾਂਜੀ ਹਾਂਜੀ। ਅੱਛਾ, ਹਾਂ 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 ਹਾਂ। ਤੇ ਇਹਦਾ ਭਾਜੀ ਕੀ ਬੈਨੀਫਿਟ ਆ?
ਇਹ ਭਾਜੀ ਕਾਫੀ ਦਵਾਈਆਂ ਦੇ ਵਿੱਚ ਪੈਂਦਾ, ਇਹ ਵੀ ਤਾਕਤ ਵਾਲੀ ਚੀਜ਼ ਆ ਇਹ, ਤੇ ਦੇਖ ਰੇਖ ਚ ਕਰਨੀ ਚਾਹੀਦੀ ਯੂਜ਼।
ਅੱਛਾ ਜੀ, ਅੱਛਾ, ਠੀਕ ਆ ਠੀਕ ਆ।
ਹੂੰ ਆਹ ਦੇਖੋ, ਆਹ ਇਹਦਾ ਫਲ ਇਦਾਂ ਦਾ ਹੁੰਦਾ, ਕਵਰ ਜਿੱਦਾਂ ਹੁੰਦਾ ਨਾ, ਲਫਾਫਾ ਚੜਿਆ।
ਹਾਂਜੀ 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 ਹਾਂਜੀ।
ਆਹ ਦੇਖੋ ਵਿੱਚ।
ਵਾਹ।
ਇਹ ਜਿਹੜੀ ਭਾਜੀ ਗੁਰਦੇ ਦੀ ਪੱਥਰੀ ਹੁੰਦੀ ਆ ਨਾ, ਉਹਨੂੰ ਤੋੜ ਤੋੜ ਕੇ ਕੱਢਣ ਦੇ ਵਿੱਚ ਇਹਦਾ ਬਹੁਤ ਬੈਨੀਫਿਟ ਹੁੰਦਾ ਇਹਦਾ।
ਅੱਛਾ ਜੀ,
ਇਹ ਹਜਰੁਲ ਜਹੂਦ ਭਸਮ ਜਿਹੜੀ ਆ ਨਾ, ਉਹਦੇ ਵਿੱਚ ਪੈਂਦਾ ਇਹ।
ਅੱਛਾ
ਯੂਨਾਨੀ ਸਿੱਧਾ ਜਿਹੜਾ ਇੱਕ ਆਯੁਰਵੇਦ ਆ, ਯੂਨਾਨੀ ਸਿੱਧਾ ਵੀ ਇੱਦਾਂ ਆਯੁਰਵੇਦ ਵਾਂਗੂ ਆ, ਯੂਨਾਨੀ ਪੱਧਤੀ ਆ, ਉਹਦੇ ਵਿੱਚ ਯੂਜ਼ ਹੁੰਦਾ ਇਹ।
ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਆ।
ਆਪਣੇ ਵੀ ਯੂਜ਼ ਕਰਦੇ ਆ।
ਵਾਹ ਜੀ ਵਾਹ ਵਾਹ।
ਇਹਨੂੰ ਕਹਿੰਦੇ ਕਾਕਮਾਜੀ, ਕਾਕ ਨੱਜ।
ਅੱਛਾ, ਕਾਕ ਨੱਜ।
ਹਾਂਜੀ, ਤੇ ਤੁਸੀਂ ਉਹ ਇਹ ਖਰੀਦਣ ਜਾਓਗੇ, ਤੁਸੀਂ ਕਹਿਣਾ ਇੰਨਾ ਕੋਸਟਲੀ, ਤਾਂ ਇੱਥੇ ਉਦਾਂ ਹੀ ਰੁ- ਰੁਲਦਾ ਪਿਆ ਵਿਚਾਰਾ।
ਹਾਂਜੀ। ਹੂੰ।